ਸਰਕਾਰੀ ਬੱਸਾਂ 'ਚ ਮੁਫ਼ਤ ਸਫ਼ਰ ਕਰਨ ਵਾਲੇ ਜ਼ਰਾ ਧਿਆਨ ਦੇਣ, ਇਸ ਸਹੂਲਤ ਲੈਣ ਵਾਲੇ ਯਾਤਰੀਆਂ ਦੇ ਲਈ ਇੱਕ ਅਹਿਮ ਅਪਡੇਟ ਸਾਹਮਣੇ ਆਈ ਹੈ। ਦਰਅਸਲ ਹੁਣ ਮੁਫ਼ਤ ਸਫ਼ਰ ਕਰਨ ਵਾਲਿਆਂ ਨੂੰ ਵੀ ਟਿਕਟਾਂ ਜਾਰੀ ਕਰਨਾ ਲਾਜ਼ਮੀ ਹੋ ਗਿਆ ਹੈ। Himachal Pradesh Road Transport Corporation ਯਾਨੀ ਕਿ HRTC ਦੀਆਂ ਟਿਕਟਾਂ ਮਸ਼ੀਨਾਂ ਤੋਂ ਉਹਨਾਂ ਨੂੰ ਜ਼ੀਰੋ ਪੇਮੈਂਟ ਟਿਕਟਾਂ ਜਾਰੀ ਕਰਨਾ ਲਾਜ਼ਮੀ ਕਰ ਦਿੱਤਾ ਗਿਆ ਹੈ। ਜੇਕਰ ਕੋਈ ਕੰਡਕਟਰ ਟਿਕਟਾਂ ਜਾਰੀ ਨਹੀਂ ਕਰਦਾ ਅਤੇ ਨਿਰੀਖਣ ਦੌਰਾਨ ਫੜਿਆ ਜਾਂਦਾ ਹੈ, ਤਾਂ ਕਾਰਵਾਈ ਵਜੋਂ ਉਸ ਦੇ ਪੂਰੇ ਮਹੀਨੇ ਦੀ ਤਨਖਾਹ ਕੱਟ ਲਈ ਜਾਵੇਗੀ। HRTC ਦੇ ਪ੍ਰਬੰਧਨ ਨਿਰਦੇਸ਼ਕ ਡਾਕਟਰ ਨਿਪੁੰਨ ਜਿੰਦਲ ਨੇ ਇਸ ਸੰਬੰਧੀ ਆਦੇਸ਼ ਜਾਰੀ ਕੀਤੇ। ਸਾਰੇ ਡਿਵੀਜ਼ਨਲ ਅਤੇ ਖੇਤਰੀ ਪ੍ਰਬੰਧਕਾਂ ਨੂੰ ਇਸ ਬਾਰੇ ਕੰਡਕਟਰਾਂ ਨੂੰ ਸੂਚਿਤ ਕਰਨ ਦੇ ਨਿਰਦੇਸ਼ ਜਾਰੀ ਕੀਤੇ ਗਏ ਨੇ। ਕੰਡਕਟਰਾਂ ਨੂੰ ਇਹਨਾਂ ਨਿਯਮਾਂ ਦੀ ਸਖਤੀ ਦੇ ਨਾਲ ਪਾਲਣਾ ਕਰਨ ਦੇ ਨਿਰਦੇਸ਼ ਹੋਏ ਨੇ। ਨਿਗਮ ਦੇ ਪ੍ਰਬੰਧਕ ਨਿਰਦੇਸ਼ਕ ਡਾਕਟਰ ਨਿਪੁੰਨ ਨੇ ਕਿਹਾ ਹੈ ਕਿ ਤਨਖਾਹ ਰੋਕਣ ਦੀ ਕਾਰਵਾਈ ਸਿਰਫ ਕੰਡਕਟਰਾਂ ਤੱਕ ਸੀਮਿਤ ਨਹੀਂ ਰਹੇਗੀ। ਜੇਕਰ ਬੱਸ ਦਾ ਦੁਬਾਰਾ ਨਿਰੀਖਣ ਕੀਤਾ ਜਾਂਦਾ ਹੈ ਅਤੇ ਅਜਿਹੀ ਗਲਤੀ ਦੁਬਾਰਾ ਫੜੀ ਜਾਂਦੀ ਹੈ, ਤਾਂ ਪਹਿਲਾਂ ਬੱਸ ਦਾ ਨਿਰੀਖਣ ਕਰਨ ਵਾਲੀ ਟੀਮ ਦੇ ਮੈਂਬਰਾਂ ਦੀ ਤਨਖਾਹ ਰੋਕਣ ਲਈ ਵੀ ਕਾਰਵਾਈ ਕੀਤੀ ਜਾਵੇਗੀ, ਜਿਸ ਦੇ ਵਿੱਚ ਇੰਸਪੈਕਟਰ, ਲਾਈਨ ਇੰਸਪੈਕਟਰ ਅਤੇ ਹੋਰ ਅਧਿਕਾਰੀ ਜਾਂ ਕਰਮਚਾਰੀ ਸ਼ਾਮਲ ਹੋਣਗੇ। ਨਿਗਮ ਪ੍ਰਬੰਧਨ ਨੇ ਪਿਛਲੇ ਸਾਲ 27 ਅਗਸਤ ਨੂੰ ਮੁਫਤ ਯਾਤਰਾ ਵਾਲੀਆਂ ਸ਼੍ਰੇਣੀਆਂ ਨੂੰ ਜ਼ੀਰੋ ਟਿਕਟਾਂ ਜਾਰੀ ਕਰਨ ਦੇ ਨਿਰਦੇਸ਼ ਦਿੱਤੇ ਸਨ। ਹੁਣ ਇਸ ਵਿੱਚ ਕਾਰਵਾਈ ਦਾ ਪ੍ਰਬੰਧ ਜੋੜਿਆ ਗਿਆ ਹੈ। HRTC ਬੱਸਾਂ ਵਿੱਚ ਸਕੂਲੀ ਵਿਦਿਆਰਥੀਆਂ, ਪੁਲਿਸ ਕਰਮਚਾਰੀ, ਦਿਵਿਆਂਗ, ਥੈਲੇਸੀਮੀਆ ਮਰੀਜ਼, ਕੈਂਸਰ ਮਰੀਜ਼, ਮੀਡੀਆ ਕਰਮਚਾਰੀ ਸਮੇਤ ਕੁਝ ਹੋਰ ਸ਼੍ਰੇਣੀਆਂ ਨੇ। ਸਰਕਾਰ ਨੇ ਉਹਨਾਂ ਨੂੰ ਇਹ ਸਹੂਲਤ ਦਿੱਤੀ ਹੈ। ਬਦਲੇ ਦੇ ਵਿੱਚ ਸਰਕਾਰ ਹਰ ਮਹੀਨੇ HRTC ਨੂੰ 50 ਤੋਂ 60 ਕਰੋੜ ਰੁਪਏ ਦੀ ਗ੍ਰਾਂਟ ਦਿੰਦੀ ਹੈ। ਮੁਫਤ ਯਾਤਰਾ ਤੋਂ ਇਲਾਵਾ HRTC ਔਰਤਾਂ ਨੂੰ ਬੱਸ ਕਿਰਾਏ ਦੇ ਵਿੱਚ 50% ਤੱਕ ਦੀ ਛੋਟ ਦਿੰਦੀ ਹੈ। ਇਸ ਤੋਂ ਇਲਾਵਾ ਗ੍ਰੀਨ ਕਾਰਡ, ਸਨਮਾਨ ਕਾਰਡ, ਸਮਾਰਟ ਕਾਰਡ ਉੱਤੇ ਵੀ ਛੋਟ ਦਿੱਤੀ ਜਾਂਦੀ ਹੈ। ਨਿਗਮ ਰੋਜ਼ਾਨਾ ਲਗਭਗ 50 ਲੱਖ ਲੋਕਾਂ ਦੀ ਛੋਟ ਵਾਲੀ ਯਾਤਰਾ ਦਾ ਪ੍ਰਬੰਧ ਕਰਦਾ ਹੈ। ਇਹ ਪਤਾ ਲਗਾਉਣ ਲਈ ਕਿ ਕਿੰਨੇ ਲੋਕ ਮੁਫਤ ਅਤੇ ਰਿਆਇਤੀ ਪਾਸਾਂ ਤੇ ਯਾਤਰਾ ਕਰਦੇ ਨੇ, ਨਿਗਮ ਪ੍ਰਬੰਧਨ ਨੇ ਜ਼ੀਰੋ ਟਿਕਟਾਂ ਦੇਣ ਦਾ ਪ੍ਰਬੰਧ ਕੀਤਾ ਹੈ। ਨਿਗਮ ਦੇ ਧਿਆਨ ਦੇ ਵਿੱਚ ਆਇਆ ਹੈ ਕਿ ਹੁਣ ਵੀ ਬਹੁਤ ਸਾਰੇ ਆਪਰੇਟਰ ਇਸ ਨਿਯਮ ਦੀ ਪਾਲਣਾ ਨਹੀਂ ਕਰ ਰਹੇ ਨੇ। ਉਹ ID card ਦਿਖਾਉਣ ਤੋਂ ਬਾਅਦ ਟਿਕਟਾਂ ਨਹੀਂ ਦਿੰਦੇ। ਉਹਨਾਂ ਨੂੰ ਟਿਕਟ ਵਿੱਚ ਯਾਤਰਾ ਦੀ ਕੁੱਲ ਦੂਰੀ ਦਾ ਜ਼ਿਕਰ ਕਰਨ ਦੇ ਨਿਰਦੇਸ਼ ਦਿੱਤੇ ਗਏ ਨੇ। ਟਿਕਟ ਤੇ ਕੁੱਲ ਕਿਰਾਇਆ ਲਿਖਣਾ ਲਾਜ਼ਮੀ ਕੀਤਾ ਗਿਆ ਹੈ। ਇਸ ਦੇ ਨਾਲ ਹੀ ਉਹਨਾਂ ਨੂੰ ਛੋਟ ਲਿਖ ਕੇ ਅਤੇ ਕੁੱਲ ਰਕਮ ਜ਼ੀਰੋ ਦਿਖਾ ਕੇ ਟਿਕਟ ਜਾਰੀ ਕਰਨ ਦੇ ਲਈ ਕਿਹਾ ਗਿਆ ਹੈ। ਇਹ ਟਿਕਟ ਲੈਣਾ ਹੁਣ ਲਾਜ਼ਮੀ ਹੋਵੇਗਾ।